ਜੀ, ਸਾਡੇ ਪਿੰਡ ਝਾੜੂ ਵਾਲਾ ਨਹੀਂ ਵੜਨਾ ਚਾਹੀਦਾ।
ਝਾੜੂ ਵਾਲਾ।
ਇਹ ਝਾੜੂ ਵਾਲਿਆਂ ਨੇ ਬਹੁਤ ਗਲਤ ਕੰਮ ਕੀਤੇ ਆ, ਨਜਾਇਜ਼ ਲੋਕਾਂ ਦੇ ਪਰਚੇ ਕਰੀ ਜਾਂਦਾ।
ਝਾੜੂ ਵਾਲਾ
ਨਾ ਸਾਨੂੰ ਦਿੱਲੀ ਵੜਨ ਦਿੰਦੇ ਆ, ਨਾ ਸਾਨੂੰ ਚੰਡੀਗੜ੍ਹ ਜਾਣ ਦਿੰਦੇ ਆ, ਨਾ ਸਾਨੂੰ ਮੋਗੇ ਵੜਨ ਦਿੰਦੇ ਆ। ਜਾਈਏ ਕਿੱਥੇ? ਅਸੀਂ ਪਿੰਡਾਂ 'ਚ ਨਹੀਂ ਵੜਨ ਦਿਆਂਗੇ ਇਹਨਾਂ ਨੂੰ। ਜੋ ਮੁਲਾਜ਼ਮ ਹੈ, ਜੋ ਕੋਈ ਹੈ, ਕੋਈ ਨਹੀਂ ਵੜੇਗਾ ਇੱਥੇ।
ਭਗਵੰਤ ਮਾਨ ਸਰਕਾਰ ਵੱਲੋਂ ਕਿਸਾਨਾਂ ਤੇ ਕੀਤੇ ਜ਼ੁਲਮ ਤੇ ਤਸ਼ੱਦਦ, ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਾਲੀ ਕਰਤੂਤ ਭਗਵੰਤ ਮਾਨ ਨੇ ਕੀਤੀ, ਉਹਦਾ ਰਿਜ਼ਲਟ, ਉਹਦਾ ਨਤੀਜਾ ਪਿੰਡਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਲੋਕ ਬਾਹਰ ਫਿਰਨੀਆਂ ਤੇ ਨਾਕੇ ਲਾ ਕੇ ਗੱਡੀਆਂ ਨੂੰ ਰੋਕ ਕੇ ਚੈੱਕ ਕਰ ਰਹੇ ਆ ਕਿ ਕਿਤੇ ਇਹ ਸ਼ੰਭੂ ਬਾਰਡਰ ਤੋਂ ਸਾਡਾ ਸਮਾਨ ਜਿਹੜਾ ਚੋਰੀ ਹੋਇਆ, ਉਹ ਲਿਆ ਕੇ ਤਾਂ ਨਹੀਂ ਇਹਨਾਂ ਦੇ ਆਗੂ ਲੈ ਕੇ ਤਾਂ ਨਹੀਂ ਆ ਰਹੇ। ਔਰ ਨਾਲ ਹੀ ਪਿੰਡਾਂ ਦੇ।